ਦੋਸਤੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਇੱਕ ਹੋਰ ਤਰਕ ਲੈ ਕੇ ਜੁੜਿਆ ਜੀ ਗੁਰਿੰਦਰ, ਤੇ ਫੇਰ ਉਹੀ ਗੱਲ ਕਰੂੰਗਾ ਕਿ ਕਿਸੇ ਸਮੇਂ ਦੀ ਲੋੜ ਅੱਜ ਦਾ andhvishwas ਬਣ ਗਿਆ। ਇਹੋ ਜਿਹਾ ਹੀ ਇੱਕ ਵਹਿਮ ਭਰਮ ਜਿਹਦੇ ਬਾਰੇ ਅੱਜ ਵਿਚਾਰ ਚਰਚਾ ਕਰਾਂਗੇ, ਜੋ ਅਸੀਂ ਅੱਜ ਵੀ ਜਾਰੀ ਰੱਖਿਆ ਹੋਇਆ। ਅਸੀਂ ਛੱਡਣ ਨੂੰ ਤਿਆਰ ਨਹੀਂ, ਸਾਨੂੰ ਨਹੀਂ ਪਤਾ ਉਹਦੇ ਪਿੱਛੇ ਕੀ ਕਾਰਨ ਸੀ, ਬਸ ਉਹ ਰੀਤ ਚੱਲੀ ਆਈ ਆ ਜੀ, ਅਸੀਂ ਲਕੀਰ ਦੇ ਫਕੀਰ ਬਣ ਕੇ ਉਹ ਫੋਲੋ ਕਰਨੀ ਆ, ਅਸੀਂ ਨਹੀਂ ਛੱਡਣੀ। ਤੇ ਇੱਕ ਸੱਚਾਈ ਦੱਸਾਂ, ਕਈ ਵਾਰ ਜਿਹੜੀਆਂ ਇਹ ਰੀਤਾਂ ਨੇ, andhvishwas, ਵਹਿਮ ਭਰਮ ਨੇ ਨਾ, ਇਹੋ ਜਿਹੇ ਨੇ ਕਿ ਸਾਨੂੰ ਵੀ ਵਿੱਚ ਉਹਦੇ ਪਿਸਣਾ ਪੈ ਜਾਂਦਾ। ਜਿਹਦੀ ਸੋਚ ਸਹੀ ਵੀ ਆ, ਜਿਹੜਾ ਬੰਦਾ ਜਾਣਦਾ ਵਾ ਸੱਚਾਈਆਂ ਨੂੰ ਤੇ ਜਿਹੜਾ ਬੰਦਾ ਉਹਦਾ ਵਿਰੋਧ ਕਰਨਾ ਚਾਹੁੰਦਾ, ਉਹਨੂੰ ਨਾ ਚਾਹੁੰਦੇ ਹੋਏ ਵੀ ਕਈ ਵਾਰ ਉਹ ਚੀਜ਼ਾਂ ਮੰਨਣੀਆਂ ਪੈ ਜਾਂਦੀਆਂ, ਅੱਖਾਂ ਸਾਹਮਣੇ ਉਹ ਦੇਖਣੀਆਂ ਪੈ ਜਾਂਦੀਆਂ ਨੇ। ਕਈ ਵਾਰ ਸਾਡਾ ਪਰਿਵਾਰ ਮਜਬੂਰ ਕਰ ਦਿੰਦਾ, ਸਮਾਜ ਮਜਬੂਰ ਕਰ ਦਿੰਦਾ ਤੇ ਅਸੀਂ ਉਹਨਾਂ ਨੂੰ ਨਹੀਂ ਰੋਕ ਪਾਉਂਦੇ। ਪਰ ਫਿਰ ਵੀ ਚਲੋ ਕਿਤੇ ਨਾ ਕਿਤੇ ਆਪਾਂ ਹੋਰ ਨਹੀਂ ਕੁਝ ਕਰ ਸਕਦੇ ਤੇ ਇਹ ਜਿਹੜੀਆਂ ਸੱਚਾਈਆਂ, ਕੁਝ ਜਾਗਰੂਕਤਾ ਇਹ ਵੀਡੀਓਜ਼ ਦੇ ਰਾਹੀਂ ਤਾਂ ਫੈਲਾ ਸਕਦੇ ਹਾਂ ਜੀ। ਆਜੋ ਆਪਾਂ ਹੁਣ ਵਿਸ਼ੇ ਤੇ ਆਉਂਦੇ ਹਾਂ। ਕਿਹੜਾ ਵਹਿਮ ਭਰਮ ਆ ਜਿਹਦੇ ਬਾਰੇ ਮੈਂ ਗੱਲ ਕਰਨੀ ਆ? ਵਿਆਹ ਦੇ ਨਾਲ ਜੁੜਿਆ ਹੋਇਆ ਵਹਿਮ ਭਰਮ ਆ ਕਿ ਜਦੋਂ ਡੋਲੀ ਵਾਲੀ ਕਾਰ ਕਹਿ ਲਓ, ਬਰਾਤ ਵਾਲੀ ਕਾਰ ਕਹਿ ਲਓ, ਉਹ ਬਰਾਤ ਜਦੋਂ ਘਰੋਂ ਤੁਰਨ ਲੱਗਦੀ ਆ ਨਾ, ਤਾਂ ਜਿਹੜੀ ਲਾੜੇ ਦੀ ਗੱਡੀ ਹੁੰਦੀ ਆ ਨਾ, ਉਹਦੇ ਟਾਇਰ ਤੇ ਪਾਣੀ ਪਾਇਆ ਜਾਂਦਾ। ਬਹੁਤੇ ਲੋਕ ਇੱਦਾਂ ਕਰਦੇ ਹੋਣਗੇ ਤੇ ਬਹੁਤੇ ਹੁਣ ਨਹੀਂ ਵੀ ਕਰਦੇ ਹੋਣਗੇ, ਪਰ ਦੇਖਣ ਨੂੰ ਮਿਲ ਜਾਂਦੀ ਆ ਇਹ ਚੀਜ਼ ਕਿ ਗੱਡੀ ਦੇ ਟਾਇਰ ਦੇ ਉੱਤੇ ਪਾਣੀ ਪਾਇਆ ਜਾਂਦਾ। ਤੇ ਇੱਕ ਮੈਂ ਵੀਡੀਓ ਵਾਇਰਲ ਹੋਈ ਆ, ਥੋੜ੍ਹੇ ਰੀਲ ਜਿਹੀ ਸੀਗੀ ਕੋਈ ਸੋਸ਼ਲ ਮੀਡੀਆ ਤੇ ਪਾਈ ਸੀ ਕਿਸੇ ਨੇ, ਉਹ ਨਾਈਨਟੀ ਮਤਲਬ ਨੱਬਿਆਂ ਦੇ ਦਹਾਕੇ ਦੀ ਕੋਈ ਉਹਨਾਂ ਨੇ ਵੀਡੀਓ ਕੱਢ ਕੇ ਪਾਈ ਹੋਈ ਸੀ। ਫੀਅਟ ਕਾਰ ਜਿਹੜੀ ਜਾ ਰਹੀ ਆ ਜੀ ਬਰਾਤ ਲੈ ਕੇ, ਤੇ ਉਹਦੇ ਟਾਇਰ ਤੇ ਜਿਹੜੀ ਸਾਡੀ ਇੱਕ ਬਜ਼ੁਰਗ ਬੀਬੀ ਆ ਪਾਣੀ ਪਾਉਂਦੀ ਆ। ਹੁਣ ਉਦੋਂ ਨਹੀਂ ਪਤਾ ਸੀ ਕਿ ਇਹਦਾ ਕੀ ਕਾਰਨ ਆ, ਤੇ ਥੋੜ੍ਹੀ ਜਿਹੀ ਰਿਸਰਚ ਕੀਤੀ, ਸਮਝ ਆਈ ਕਿ ਪੁਰਾਣੇ ਸਮੇਂ ਦੇ ਨਾਲ ਇਹਦਾ ਵੀ ਸੰਬੰਧ ਆ। ਕੀ ਹੁੰਦਾ ਸੀ ਕਿ ਪਹਿਲਾਂ ਜਦੋਂ ਬਰਾਤਾਂ ਸੀ, ਪਹਿਲਾਂ ਕਿਹੜਾ ਗੱਡੀਆਂ ਹੁੰਦੀਆਂ ਸੀ, ਉਦੋਂ ਗੱਡੇ ਹੁੰਦੇ ਸੀ, ਜਿਹੜੇ ਟਾਂਗੇ ਕਹਿ ਲਓ, ਗੱਡੇ ਕਹਿ ਲਓ, ਤੇ ਉਹਦੇ ਜਿਹੜੇ ਪਹੀਏ ਆ, ਚੱਕੇ, ਟਾਇਰ, ਜੋ ਵੀ ਤੁਸੀਂ ਕਹਿਣਾ, ਸ਼ਬਦ ਜਿਹੜਾ ਵੀ ਵਰਤਣਾ, ਉਹ ਲੱਕੜ ਦੇ ਹੁੰਦੇ ਸੀ ਤੇ ਉਹਦੇ ਉੱਤੇ ਨਾ ਇੱਕ ਰਿੰਗ ਲੋਹੇ ਦਾ ਚੜ੍ਹਿਆ ਹੁੰਦਾ ਸੀ। ਇਹਦੇ ਦੋ ਤਰਕ ਨੇ। ਇੱਕ ਤਾਂ ਤਰਕ ਇਹ ਕਿਹਾ ਜਾਂਦਾ ਵੀ ਜਦੋਂ ਬਰਾਤ ਜਾਂਦੀ ਸੀ ਤੇ ਉਹ ਸਫ਼ਰ ਬੜੇ ਲੰਮੇ ਹੁੰਦੇ ਸੀ ਉਦੋਂ, ਇੱਦਾਂ ਨਹੀਂ ਕਿ ਹੁਣ ਲੋਕਲ ਵਿਆਹ ਹੋ ਜਾਂਦੇ ਨੇ, ਤੇ ਉਦੋਂ ਬੜੀ ਦੂਰ ਦੂਰ ਬਰਾਤ ਲੈ ਕੇ ਜਾਂਦੇ ਹੁੰਦੇ ਸੀ ਲੋਕ। ਸਫ਼ਰ ਜਿਹੜਾ ਟਾਂਗਿਆਂ ਉਹ ਗੱਡਿਆਂ ਨੇ ਬਹੁਤ ਦੂਰ ਤੱਕ ਦਾ ਕਰਨਾ ਹੁੰਦਾ ਸੀ, ਤੇ ਉਹ ਪਾਣੀ ਤਾਂ ਪਾਇਆ ਜਾਂਦਾ ਸੀ ਕਿ ਜਿਹੜਾ ਲੋਹੇ ਦਾ ਰਿੰਗ ਆ ਉਹ ਪੂਰਾ ਵਧੀਆ ਢੰਗ ਦੇ ਨਾਲ ਚੱਲ ਸਕੇ, ਲੱਕੜ ਆ ਜਿਹੜੀ ਉਹ ਫੁੱਲ ਜਾਵੇ ਤੇ ਦੋਨਾਂ ਦਾ ਜਿਹੜਾ ਕਨੈਕਸ਼ਨ ਕਹਿ ਲਓ, ਲੱਕੜ ਦਾ ਤੇ ਲੋਹੇ ਦਾ, ਉਹ ਵਧੀਆ ਹੋ ਜੇ, ਰੈਲਾ ਹੋ ਕੇ ਚੱਲੇ ਟਾਇਰ। ਇੱਕ ਤਾਂ ਇਹ ਕਾਰਨ ਹੋ ਗਿਆ ਵੀ ਸਫ਼ਰ ਦੀ, ਲੰਮੇ ਸਫ਼ਰ ਦੀ ਉਹ ਇੱਕ ਤਿਆਰੀ ਹੁੰਦੀ ਸੀ।
ਦੂਜਾ ਤਰਕ ਇਹ ਦਿੱਤਾ ਜਾਂਦਾ ਕਿ ਕਹਿੰਦੇ ਉਸ ਸਮੇਂ ਜਿਹੜੀਆਂ ਬਰਾਤਾਂ ਜ਼ਿਆਦਾਤਰ ਰਾਤ ਦੇ ਵੇਲੇ ਜਾਂਦੀਆਂ ਸੀ ਤੇ ਰਾਤ ਦੇ ਵੇਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਉਹ ਜਦੋਂ ਪਾਣੀ ਪਾਉਂਦੇ ਸੀਗੇ ਪਹੀਏ ਦੇ ਉੱਤੇ ਤੇ ਉਹਦੇ ਨਾਲ ਇਹ ਕਹਿੰਦੇ ਆ ਕਿ ਆਵਾਜ਼ ਨਹੀਂ ਆਉਂਦੀ ਸੀ, ਪਹੀਏ ਦੀ ਆਵਾਜ਼ ਬਹੁਤ ਘੱਟ ਆਉਂਦੀ ਸੀ। ਉਹ ਮਤਲਬ ਉਹੀ ਗੱਲ ਹੋ ਗਈ ਕਿ ਰੈਲਾ ਹੋ ਜਾਂਦਾ ਸੀ ਟਾਇਰ। ਇੱਕ ਇਹ ਤਰਕ ਜਿਹੜਾ ਦਿੱਤਾ ਜਾਂਦਾ ਵਾ ਕਿ ਜਿਹੜਾ ਡੋਲੀ ਵਾਲੀ ਕਾਰ ਦੇ ਉੱਤੇ ਪਾਣੀ ਕਿਉਂ ਪਾਇਆ ਜਾਂਦਾ ਟਾਇਰ ਦੇ ਉੱਤੇ। ਤੇ ਦੇਖੋ ਵੀ ਹੁਣ ਕਿੰਨੀਆਂ ਲਗਜ਼ਰੀ ਗੱਡੀਆਂ ਆਪਾਂ ਲੈ ਕੇ ਜਾਂਦੇ ਹਾਂ ਵਿਆਹਾਂ ਤੇ ਸਜਾ ਕੇ, ਫੁੱਲ ਲਾ ਕੇ, ਤੇ ਉਹਦੇ ਕਿੰਨੇ, ਜੇ ਗੱਡੀ ਮਹਿੰਗੀ ਹੈ, ਟਾਇਰ ਵੀ ਕਿੰਨੇ ਮਹਿੰਗੇ ਹੁੰਦੇ ਆ, ਟਿਊਬਲੈਸ ਟਾਇਰ ਨੇ ਜਾਂ ਹੋਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਟਾਇਰ ਹੋਣਗੇ ਜਿਹੜੀ ਬਹੁਤ ਵਧੀਆ ਕੁਆਲਿਟੀ ਦੇ ਹੋਣਗੇ। ਉਹਨਾਂ ਨੂੰ ਕੀ ਪਾਣੀ ਦੀ ਲੋੜ ਆ? ਕੀ ਉਹ ਰੈਲਾ ਕਰਨ ਦੇ ਲਈ ਅੱਜ ਪਾਣੀ ਦੀ ਲੋੜ ਹੈਗੀ ਆ ਸਾਨੂੰ? ਜਾਂ ਅੱਜ ਕੱਲ੍ਹ ਕਿੰਨੇ ਕੁ ਵਿਆਹ ਨੇ ਜਿਨ੍ਹਾਂ ਦੀਆਂ ਬਰਾਤਾਂ ਬਹੁਤ ਦੂਰ ਜਾਂਦੀਆਂ ਹੋਣਗੀਆਂ? ਲੋਕਲ ਵਿਆਹ ਹੁੰਦੇ ਨੇ ਜਾਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਜਾਣਾ ਹੁੰਦਾ, ਮਤਲਬ ਪੰਜਾਬ ਦੇ ਵਿੱਚ ਵਿੱਚ ਹੀ ਵਿਆਹ ਹੋ ਜਾਂਦੇ ਨੇ ਤਕਰੀਬਨ। ਸੋ ਸਫ਼ਰ ਬਹੁਤੇ ਲੰਮੇ ਨਹੀਂ ਰਹੇ ਤੇ ਨਾ ਉਹ ਗੱਡੀਆਂ ਰਹੀਆਂ, ਤੇ ਫੇਰ ਵੀ ਅਸੀਂ ਨਹੀਂ ਹਟ ਰਹੇ। ਅਸੀਂ ਜਿਹੜੀਆਂ ਸਾਡੀਆਂ ਬੀਬੀਆਂ ਨੇ ਉਹ ਜ਼ਰੂਰ ਇਹ ਸ਼ਗਨ ਕਰਦੀਆਂ ਨੇ ਕਿ ਬਰਾਤ ਜਦੋਂ ਜਾਣ ਲੱਗੀ ਆ ਪਾਣੀ ਮਾਰੋ ਜੀ ਟਾਇਰ ਦੇ ਉੱਤੇ। ਸੋ ਦੋਸਤੋ, ਕਿਤੇ ਨਾ ਕਿਤੇ ਕੁਝ ਚੀਜ਼ਾਂ ਸਾਨੂੰ ਛੱਡਣ ਦੀ ਲੋੜ ਆ, ਹੁਣ ਸਮਝਦਾਰ ਹੋ ਜਾਣਾ ਚਾਹੀਦਾ। ਪੜ੍ਹੇ ਲਿਖੇ ਆਪਾਂ ਸਾਰੇ ਹੋ ਗਏ, ਪਰ ਪੜ੍ਹ ਲਿਖ ਕੇ ਵੀ ਇਹ ਚੀਜ਼ਾਂ 'ਚੋਂ ਆਪਾਂ ਬਾਹਰ ਨਹੀਂ ਆ ਪਾ ਰਹੇ। ਤੇ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ, ਜਾਣਕਾਰੀ ਚੰਗੀ ਲੱਗੀ ਹੋਊ। ਕੋਈ ਜਾਣਕਾਰੀ ਤੁਹਾਨੂੰ ਗਲਤ ਲੱਗਦੀ ਆ, ਜਾਣਕਾਰੀ 'ਚ ਕੋਈ ਕਮੀ ਲੱਗਦੀ ਆ, ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਕੋਈ ਤੁਹਾਡੇ ਕੋਲ ਇਹੋ ਜਿਹਾ ਤਰਕ ਹੋਰ ਆ, ਕੋਈ andhvishwas ਦੀ ਸੱਚਾਈ ਆ ਤੁਹਾਡੇ ਕੋਲ, ਮੈਨੂੰ ਤੁਸੀਂ ਕਮੈਂਟ ਕਰਕੇ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਆਪਾਂ ਉਹਦੇ ਤੇ ਵੀ ਵੀਡੀਓ ਜ਼ਰੂਰ ਬਣਾਵਾਂਗੇ। ਅਗਲੀ ਵੀਡੀਓ 'ਚ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।